ਜਾਂ ਆਈਪੀਸੀ ਸਾਰੇ ਅਕਿਊਜ਼ ਨੂੰ 2-2 ਸਾਲ ਦੀ ਸਜ਼ਾ ਕੀਤੀ ਹੈ ਨਾਲ ਜੁਰਮਾਨਾ ਕੀਤਾ ਗਿਆ 1000 ਰੁਪਏ ਕਿੰਨੇ ਲੋਕ ਸੀ ਇਹ ਚ 9 ਬੰਦੇ ਸੀ ਇੱਕ ਬੰਦੇ ਇੱਕ ਅਕਿਊਜ਼ ਵਿੱਚ ਡੈਥ ਹੋ ਚੁੱਕੀ ਸੀ ਕੇਸ ਇਹ ਸੀ ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ ਤਾਂ 455 ਆਈਪੀਸੀ ਤਹਿਤ ਇਹ ਉਰੇ ਕੰਪਲੇਂਟ ਪਾਈਤੀ ਸੀ ਰਜਿੰਦਰ ਦੀਪਾ ਜੀ ਨੇ ਜਿਸ ਸਾਰੇ ਅਕਿਊਜ਼ ਨੂੰ ਸੰਬੰਧ ਕੀਤਾ ਗਿਆ ਸੀ ਤੇ ਅੱਜ ਜੱਜ ਸਾਹਿਬ ਨੇ ਫੈਸਲਾ ਕਰਦੇ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ 2-2 ਸਾਲ ਦੀ ਇਹਨਾਂ ਨੂੰ ਸਜ਼ਾ ਕਰਤੀ ਹੈ ਇਹ 2008 8 ਦੀ ਇਨਸੀਡੈਂਟ ਹੈ 2008 ਦੀ ਕੰਪਲੇਂਟ ਹੈ ਇਹ ਇਹ ਸਮਝ ਲਓ 15 ਸਾਲ ਬਾਅਦ ਅੱਜ ਫੈਸਲਾ ਆਇਆ ਹੈ ਜੀ ਦਾ ਦੇਰ ਹੈ ਪਰ ਅੰਧੇਰ ਨਹੀਂ ਇਹ ਸਭ ਨੂੰ ਪਤਾ ਹੈ ਕਿ 15 ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ ਅਮਨ अरोड़ा ਤੇ ਉਹਨਾਂ ਦੇ ਸਾਥੀ ਘਰ ਚੋਂ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜੋ ਮੇਰੇ ਸਤਾ ਮਾਰੀਆਂ ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ ਕ੍ਰਾਸ ਕੇਸ ਵੀ ਨਹੀਂ ਕੀਤਾ ਗਿਆ ਹਾਰ ਕੇ ਮੈਨੂੰ ਕੋਰ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ 15 ਸਾਲਾਂ ਬਾਅਦ ਮਾਨਯੋਗ ਅਦਾਲਤ ਨੇ ਜੋਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਨ ਨੂੰ ਸਜ਼ਾ ਸੁਝਾਈ ਹੈ ਔਰ 452 ਚ 2 ਸਾਲ ਔਰ 323 ਚ 1 ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ ਜਿੰਨੇ ਵੀ 9 ਮੁਜਰਮਾਂ